ਜਿੱਦਾਂ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿਛੋੜਾ ਅਤੇ ਸ਼ਹੀਦੀ ਦਿਵਸ ਚੱਲ ਰਹੇ ਆ, ਸੋ ਉਹਨਾਂ ਨੂੰ ਮੁੱਖ ਰੱਖਦੇ ਹੋਏ ਅੱਜ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਸੀ। ਇੱਕ ਉਹ ਸਥਾਨ ਹੈ, ਉਹ ਇੱਕ ਧਾਰਮਿਕ ਜਗ੍ਹਾ ਹੈ ਜਿੱਥੇ ਗੁਰੂ ਸਾਹਿਬ ਜੀ ਦੇ ਪਰਿਵਾਰ ਦਾ ਵਿਛੋੜਾ ਹੋ ਗਿਆ ਸੀ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਗੁਰੂ ਜੀ ਨਾਲੋਂ ਵੱਖ ਹੋ ਗਏ ਸੀ। ਉਸ ਤੋਂ ਬਾਅਦ ਆਪਾਂ ਗਏ ਚਮਕੌਰ ਸਾਹਿਬ। ਚਮਕੌਰ ਸਾਹਿਬ ਜਿਹਨੂੰ ਕਿ ਕਤਲਗੜ੍ਹ ਸਾਹਿਬ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਇੱਥੇ ਆਪਣੇ ਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਤੇ ਤਿੰਨ ਪੰਜ ਪਿਆਰੇ ਇਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ ਔਰ ਮਾਤਾ ਸ਼ਰਨ ਕੌਰ ਜੀ ਨੇ ਇਹਨਾਂ ਦੀਆਂ ਦੇਹਾਂ ਦਾ ਸੰਸਕਾਰ ਕੀਤਾ ਸੀ। ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹਾਂਗੇ, ਬਟ ਜਿੰਨੀ ਕੁ ਇਨਫੋਰਮੇਸ਼ਨ ਸਾਡੇ ਕੋਲ ਹੈਗੀ ਆ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇਸ ਤੋਂ ਬਾਅਦ ਆਪਾਂ ਗਏ ਸੀ ਮਾਛੀਵਾੜਾ ਗੁਰਦੁਆਰਾ ਸਾਹਿਬ, ਜਿੱਥੇ ਜੰਗਲ ਦੇ ਵਿੱਚ ਗੁਰੂ ਸਾਹਿਬ ਜੀ ਨੇ ਇੱਕ ਰਾਤ ਬਤੀਤ ਕੀਤੀ ਸੀ। ਇੱਕ ਜੰਡ ਦੇ ਥੱਲੇ ਇੱਕ ਰਾਤ ਬਤੀਤ ਕੀਤੀ ਸੀ, ਉਸ ਉਹਨਾਂ ਕੰਡਿਆਂ ਦੇ ਉੱਤੇ ਰਾਤ ਬਤੀਤ ਕੀਤੀ ਸੀ। ਸੋ ਆਜੋ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਉਹ ਖੂਹ ਵੀ ਉੱਥੇ ਅੱਜ ਵੀ ਅਵੇਲੇਬਲ ਹੈ, ਅੱਜ ਵੀ ਉੱਥੇ ਖੂਹ ਹੈ ਤੇ ਅੱਜ ਵੀ ਉਹ ਜੰਡ ਉੱਥੇ ਉੱਦਾਂ ਹੀ ਹਰਾ ਭਰਾ ਜੰਡ ਉੱਥੇ ਹੀ ਹੈ।
ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ, ਸੁਣ ਵਡ ਭਾਗੀਆ।
ਆਜੋ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਉਸ ਜੰਡ ਸਾਹਿਬ ਦੇ। ਦੇਖੋ ਆਹ ਜੰਡ ਸਾਹਿਬ ਹੈ ਜਿਸ ਦੇ ਨੀਚੇ ਗੁਰੂ ਜੀ ਪੂਰੀ ਰਾਤ ਸੁੱਤੇ ਸੀ।
ਇਸ ਤੋਂ ਕੁਝ ਕੁ ਦੂਰੀ 'ਤੇ।
ਉਸ ਉਸ ਰਾਤ ਨੂੰ ਇਸੇ ਜੰਡ ਦੇ ਨੀਚੇ ਗੁਰੂ ਜੀ ਨੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਸ਼ਬਦ ਦੀ ਰਚਨਾ ਕੀਤੀ ਸੀ, ਤੁਸੀਂ ਦੇਖ ਸਕਦੇ ਹੋ।
ਵਾਹਿਗੁਰੂ। ਸੱਚੀ ਤੇਰੀ ਸਿਫਤ ਸੱਚੀ।
ਇਸ ਤੋਂ ਕੁਝ ਕੁ ਦੂਰੀ ਤੇ ਉਹ ਖੂਹ ਵੀ ਹੈ। ਆਜੋ ਆਪਾਂ ਤੁਹਾਨੂੰ ਉਸ ਖੂਹ ਦੇ ਵੀ ਦਰਸ਼ਨ ਕਰਵਾ ਦਿੰਦੇ ਹਾਂ। ਇਹ ਪੂਰਾ ਇਤਿਹਾਸ ਹੈ, ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਆਜੋ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਉਸ ਖੂਹ ਦੇ ਵੀ, ਜਿਸ ਖੂਹ ਤੋਂ ਗੁਰੂ ਜੀ ਨੇ ਪਾਣੀ ਦੀ ਸੁਰਾਹੀ ਭਰੀ ਸੀ। ਇਸ ਖੂਹ ਦਾ ਜੋ ਜਲ ਹੈ ਉਹ ਅੱਜ ਵੀ ਇੱਥੇ ਤੁਸੀਂ ਛਕ ਸਕਦੇ ਹੋ। ਜੋ ਗੁਰਦੁਆਰਾ ਪ੍ਰਬੰਧਕ ਦੀ ਕਮੇਟੀ ਹੈ ਉਹਨਾਂ ਵੱਲੋਂ ਇੱਥੇ ਗੁਰੂ ਜੀ ਦੇ ਸਰੂਪ ਦਾ ਵੀ ਇੱਕ ਪ੍ਰਕਾਸ਼ ਕੀਤਾ ਗਿਆ, ਗੁਰੂ ਜੀ ਦੇ ਸਰੂਪ ਵੀ ਪ੍ਰਕਾਸ਼ ਕੀਤਾ ਹੋਇਆ ਹੈ। ਇਹ ਉਹ ਖੂਹ ਦਾ ਜਲ ਹੈ ਜੋ ਅੱਜ ਵੀ ਹੈ, ਤੁਸੀਂ ਛਕ ਸਕਦੇ ਹੋ ਇੱਥੋਂ।
ਅੱਲਾ ਅੱਲਾ ਅੱਲਾ।
ਇਸ ਤੋਂ ਬਾਅਦ ਆਪਾਂ ਗਏ ਗੁਰਦੁਆਰਾ ਜੋਤੀ ਸਰੂਪ ਸਾਹਿਬ, ਜਿੱਥੇ ਗੁਰੂ ਜੀ ਦੇ ਬੱਚਿਆਂ ਦੀ, ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਦਾ ਸੰਸਕਾਰ ਕੀਤਾ ਗਿਆ ਸੀ। ਇਹ ਉਹ ਜਗ੍ਹਾ ਹੈ ਜੋ ਦੁਨੀਆ ਦੀ ਸਭ ਤੋਂ ਜ਼ਿਆਦਾ ਮਹਿੰਗੀ ਜਗ੍ਹਾ ਹੈ, ਜਿੱਥੇ ਟੋਡਰਮੱਲ ਜੀ ਨੇ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਵਿਛਾ ਦਿੱਤੀਆਂ ਸੀ, ਜਿੱਥੇ ਜਿੱਥੇ ਜਿੰਨੀ ਜਗ੍ਹਾ ਦੇ ਵਿੱਚ ਗੁਰੂ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਦੇਹ ਦਾ ਸੰਸਕਾਰ ਹੋਣਾ ਸੀ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੈ ਅੱਜ ਵੀ। ਸੋ ਉਸ ਜਗ੍ਹਾ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ, ਇਹ ਉਹ ਜਗ੍ਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਨਫੋਰਮੇਸ਼ਨ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਂਡ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।